تے نال ساڈا ملکیت کویت، شیرا لاہوری وال تے نانک بھلر فرانس، پر Frandipuria,
ਬੱਲੇ, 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 ਹਿਮਾਲਿਆ ਪਰਬਤ।
ਕਿਹڑے داء جیہے ਮਾਰਦਾ? ਜਦੋਂ ਬੰਦੇ 'ਚ ਜਾਨ ਹੋਵੇ, ਬੰਦਾ ਦਾਅ ਮਾਰਦਾ? ਅਗਾੜੀ ਹੋ ਕੇ ਮਾਰ ਦੋ, ਉਹਦੇ ਲੱਥੇ ਸੁੱਟ ਲਾ ਕਿਸੇ ਨੂੰ।
ਨਹੀਂ ਪਤਾ ਲੱਗੇ।
ਨਹੀਂ, ਨਹੀਂ, ਏਦਾਂ ਸਹੀ ਗੱਲ ਨਹੀਂ ਆ। ਜਿੱਦਣ ਆਉਣਾ ਤੂੰ ਲੱਤਾਂ ਜਿਹੀਆਂ ਫੜਦਾ ਵਾਂ। ਵੀ ਜਿੱਦਣ ਜੇ ਤੂੰ ਆਉਣਾ ਵਾ, ਤੈਨੂੰ ਪਤਾ ਮੈਂ ਆ ਗਿਆ। ਕੱਲ੍ਹ ਮੈਂ ਵੱਢੀਆਂ 10 ਕੁ।
ਨਹੀਂ, ਤੁਸੀਂ ਪੂਰਾ ਕੱਸ ਪਾਇਆ।
ਬੜੀਆਂ ਚੜ੍ਹਾਈਆਂ ਬੜਾ ਵੱਢਿਆ ਮੈਂ ਪਹਿਲੋਂ ਪਹਿਲੋਂ। ਉਹ ਕੁੜੀ ਨਾ, ਅਸੀਂ ਤਿੜ ਗਏ ਫਿਰ। ਉਹ ਬੋ ਉੱਤੋਂ ਦੀ ਲੰਘਿਆ, ਬੋ ਹੋਇਆ। ਇਹ ਕਿਤੇ ਕਿੰਨੇ ਮਰੇ। ਆਪਣੀ ਸਰਕਾਰ ਨੇ ਕੀ ਕਰਨਾ, ਇਹਨਾਂ ਤੋਂ ਡੋਰਾਂ ਨਹੀਂ ਬੰਦ ਹੁੰਦੀ, ਨਸ਼ਾ ਕਿੱਥੇ ਬੰਦ ਹੋਣਾ?
ਅੱਜ ਸਾਡੇ ਪਿੰਡ ਦੇ ਮੁੰਡਾ ਘਾਟਾ ਪਿਆ ਉਹਨੂੰ ਕੱਲ੍ਹ ਗੱਟੂ ਦਾ, 750 ਦਾ ਘਾਟਾ ਪਿਆ।
ਪਤਾ ਸੀ ਤੂੰ ਤੇ? ਆਹੋ।
ਉਹ ਨਾਲ ਹੀ ਉੱਡ ਗਿਆ ਨਾ।
ਭਰਿਆ ਗੱਟੂ ਨਾਲ ਡਾਹਦਾ ਗੁੱਡੇ ਦੇ, ਹਵਾ ਬੜੀ ਤੇਜ਼ ਸੀ।
ਨਾ, ਨਾ, ਬਸ ਚੜ੍ਹਦੀ ਕਲਾ। ਕਿੰਨੇ ਵਜੇ ਆਈਏ ਗਰਾਊਂਡ 'ਚ?
ਹਾਂਜੀ।
ਕਿੰਨੇ ਵਜੇ?
ਹਾਂਜੀ, ਕਿੰਨੀਆਂ ਕੁ ਗੁੱਡੀਆਂ ਉਡਾਈਆਂ ਕੱਲ੍ਹ?
ਉਹ ਗੁੱਡੀਆਂ ਦਾ ਕੀ ਯਾਰ, ਗੁੱਡਾ ਮੰਨ ਕੇ ਚੱਲ ਜੇ ਚੜ੍ਹਾਈ ਦੀ ਆ ਤੇ ਉਹ ਪਿੱਛੋਂ ਵੱਢ ਜਾਂਦਾ ਕੋਈ, ਉਹ ਪਤਾ ਨਹੀਂ ਲੱਗਦਾ, ਜਾਂ ਕੋਈ ਵੱਢ ਜਾਂਦਾ। ਜੇ ਮੈਂ ਡਾਹੀ ਡਾਹੀ ਥੱਲੇ ਖੜ ਕੇ ਨਾ ਬੜੀ ਦੂਰ ਤੱਕ ਚੱਲ ਗਈ। ਮੈਂ ਹੁਣ ਆਊ, ਉਹਨਾਂ ਛੇ ਸੱਤ ਵੱਢੀਆਂ ਈ ਮੈਂ, ਉਹਨੇ ਨਹੀਂ ਕਿਸੇ ਨੂੰ ਲਾਗੇ ਲੱਗਣ ਦਿੱਤਾ ਜਦੋਂ ਜ਼ਿਆਦਾ ਗੁੱਡਾ ਚੜ੍ਹ ਜਾਂਦਾ।
ਉਹ ਫੇਰ ਨਹੀਂ।
ਉਹ ਦੂਜਾ ਨਾ ਮੈਂ ਨਾ ਉਹਨੂੰ ਢਿੱਲ ਦੇ ਕੇ ਨਾ ਸਾਰੀ, ਜਿਸ ਤਰ੍ਹਾਂ ਥੱਲੇ ਵਿਛਾ ਲੈਣਾ ਸਾਰੀ ਕੋਠੇ ਦੇ ਉੱਤੇ, ਤੇ ਉਹ ਇੱਕੇ ਦਮ ਢਿੱਲ ਦੇ ਦੀ ਤੇ ਫਿਰ ਵੱਢ ਦਿੰਦੀ ਆ। ਓਦਾਂ ਜੇ ਏਦਾਂ ਢਿੱਲ ਦੇਣੇ ਨਾ ਗੱਟੂ ਦੇ ਵਿੱਚ, ਗੱਟੂ ਦੇ ਵਿੱਚੋਂ ਛੇਤੀ ਨਿਕਲਦੀ ਨਹੀਂ, ਨਿਕਲਦੀ ਨਹੀਂ, ਢਿੱਲ ਹੋ ਜਾਂਦੀ।
4:30 ਦੇ ਗਰਾਊਂਡ 'ਚ ਆ ਜਾਓ, 4 ਵੱਜ ਗਏ।
ਉਹ ਏਦਾਂ ਹੀ ਕਰਕੇ ਤੇ ਬੜੀਆਂ ਲਾਹੀਆਂ ਉਹਦੇ ਨਾਲ, ਮੈਂ ਸੱਤ ਅੱਠ ਵੱਢਤੀਆਂ ਹੋਣੀਆਂ ਉਹਦੇ ਨਾਲ, ਬੜਾ ਆਨੰਦ ਆਉਂਦਾ। ਉਹ ਨਾ ਕਿਤੇ ਗੁੱਡਾ ਕੱਟਿਆ ਜਾਂਦਾ ਏ, ਕੱਟਿਆ ਨਹੀਂ ਜਾਂਦਾ ਹੁੰਦਾ?
ਬੋ ਹੋ ਜਾਂਦਾ।
ਉਹਦੀ ਡੋਰ ਉੱਤੇ ਪੈ ਗਈ, ਮੈਂ ਕਿਹਾ ਇਹਨੇ ਵੱਢ ਦੇਣੀ, ਮੈਂ ਢਿੱਲ ਦੇ, ਨਹੀਂ, ਨਹੀਂ, ਨਹੀਂ। ਉਹ ਰਾਜਾ ਕਹਿੰਦਾ, ਨਹੀਂ, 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 ਇਹਦੇ ਨਾਲ ਨਹੀਂ ਵੱਢੀ ਜਾਂਦੀ ਐ। ਉਹ ਮੈਂ ਢਿੱਲ ਨਾ ਦਿੱਤੀ, ਉਹ ਲਾਹ ਗਿਆ ਉਹਨੇ, ਉਹ ਲਾਹ ਗਿਆ।
ਮਿੰਟ 'ਚ ਫਿਰ ਜਾਂਦੀ।
ਉਹ ਜੇ ਮੰਨ ਕੇ ਚੱਲ, ਉਹ ਮੈਂ ਇਹਨੂੰ ਕਿਹਾ ਢਿੱਲ ਦੇ ਦਈਏ, ਢਿੱਲ ਦੇ ਦਈਏ, ਉਹ ਡੋਰਾ ਲੰਘ ਜਾਣੀ ਗਾਂਹ। ਜਦੋਂ ਢਿੱਲ ਦੇ ਦਿੰਦੇ, ਉੱਤੋਂ ਦੀ ਗਾਂਹ ਲੰਘ ਜਾਣੀ ਡੋਰਾ। ਤੇ ਉਹ ਕਿਤੇ ਉਹ ਅਸੀਂ ਕੱਸੀ ਰੱਖੀ ਤੇ ਉਹ ਵੱਢ ਕੇ ਮੁੜ ਕੇ ਨਹੀਂ ਮੈਂ ਡਾਹੀ, ਮੈਂ ਨਹੀਂ ਹੋਣੀ।
ਕਣੀ ਨਾ ਇਹ ਬੜਾ ਪੰਗਾ, ਜਿੱਦਾਂ ਅਗਾੜੀ ਆ ਨਾ, ਤੇ ਪਿੱਛੋਂ ਜਿਹੜੇ ਗੁੱਡੇ ਆ ਨਾ, ਮਾੜੀ ਤੋਂ ਮਾੜੀ ਡੋਰ ਵੀ ਉਹ ਵੀ ਖਿੱਚੀ ਫੇਰ ਜਾਂਦੇ ਪਿੱਛੋਂ ਭੈਣ ਚੋ।
ਉਹ ਨਹੀਂ, ਕੱਲ੍ਹ ਹਵਾ ਜ਼ਿਆਦੀ।
ਹਵਾ ਜ਼ਿਆਦੀ।
ਹਵਾ ਜ਼ਿਆਦੀ।
ਇਹ ਬੜੇ ਚਿਰ ਬਾਅਦ ਆਈ ਆ ਲੋਹੜੀ ਹਵਾ ਵਾਲੀ।
ਹਾਂ, 4 ਸਾਲਾਂ ਬਾਅਦ ਹੀ ਆਈ ਏ।
ਵੇਖ ਲੋਹੜੀ ਤੇ ਕਦੀ ਧੁੰਦ ਪੈ ਜਾਂਦੀ, ਕਦੀ ਮੀਂਹ ਪੈ
80 ਨਾਲ ਚੱਲੀ ਹਵਾ, 80 ਦੇ ਨਾਲ। 80 ਸਪੀਡ, 80 ਦੀ ਸਪੀਡ ਤੇ ਵਾਹੀ ਗੱਲ ਆ।
ਹਵਾ ਦੀ ਸਪੀਡ ਆ ਗਈ ਆ।
ਤੇ ਹੋਰ ਆ, ਨੈਟ ਤੇ ਪਤਾ ਲੱਗ ਜਾਂਦਾ ਤੇ।
ਨਹੀਂ, 80 ਦੀ ਤਾਂ ਮਾਮਾ 100 ਹੋ ਗਈ, 80 ਹੋ ਗਈ। 80 ਦੀ ਸਪੀਡ ਕਿੰਨੀ ਹੁੰਦੀ ਜਿੱਦਾਂ ਮੋਟਰਸਾਈਕਲ ਜਾਂਦਾ 80 ਤੇ? ਉਹ ਜਾ ਕੇ ਇੰਨੀ ਥੋੜ੍ਹੀ, ਇੰਨੀ ਥੋੜ੍ਹੀ। 80 ਦੀ ਸਪੀਡ ਪਰ 80 ਦੀ ਹੋਊਗੀ। ਜਿੱਦਾਂ ਮੋਟਰਸਾਈਕਲ ਜਾਂਦਾ ਨਾ, ਇੰਨੀ ਥੋੜ੍ਹੀ। ਨਾ, ਨਾ, 16, 17 ਇੱਥੇ ਗਈ ਸਾਰੀ।
ਜਵਾਕ ਹੀ ਡਏ ਕੁੜੀ ਹੋ ਕਹਿੰਦੇ 80 ਦੀ ਸਪੀਡ ਤੇ ਆ ਜਾ, ਹਵਾ
ਤੇ ਮਾੜਾ ਮੋਟਾ ਵੀ ਦਿਮਾਗ ਲਾ ਲਿਆ ਕਰ।
ਉਹ ਆਂਹਦੇ ਨੈਟ ਤੋਂ ਵੇਖਦਾ ਇਹ।
ਨਹੀਂ, ਨਹੀਂ, 80 ਦੀ ਨਹੀਂ। ਹੱਦ 15, 16, 17 ਇੱਥੇ ਹੈਗੀ।
80 ਤੇ ਮਾਮਾ ਹੋ ਗਿਆ ਵੇ, 80। ਜੇ 80 ਦੀ ਸਪੀਡ ਤੇ, ਤੇ 80 ਦੀ ਸਪੀਡ ਤੇ ਮੋਟਰਸਾਈਕਲ 80 ਦੀ ਤੇ ਜਾਂਦਾ, ਉਹ ਵੀ ਚੀਜ਼ ਆ।
ਵੱਡੇ ਦਾ ਮੁੰਡਾ ਉੱਥੇ ਨੈਟ ਉੱਤੇ ਕੋਠੇ ਤੇ ਬੈਠੇ ਇਹਦੇ, ਆਂਹਦੇ ਆ ਸਪੀਡ ਕੁੜੀ ਆ ਵੀ ਆ ਵੇਖਣ ਦਾ ਤੇ ਨੈਟ ਤੋਂ ਹਵਾ ਵਗਣ ਡਈ 80 ਦੀ ਸਪੀਡ ਤੇ। ਪਹਿਲਾਂ ਸਵੇਰੇ 12 ਵਜੇ ਤੋਂ ਪਹਿਲਾਂ 60 ਦੀ ਸੀ, ਹੁਣ 80 ਦੀ ਹੋ ਗਈ ਐ। ਮੈਂ ਠੀਕ ਆ।
ਅਜੇ ਘਟ ਜੂਗਾ ਹੋਰ।
ਆਹੋ।
ਰਾਜਾ, ਤੂੰ ਕਿੰਨੇ ਕੁ ਉਡਾਏ ਹਾਂ?
ਵਾਧੂ ਭਲਵਾਨ ਜੀ, ਅਸੀਂ ਤੇ ਬੜੇ ਗੁੱਡੇ ਉਡਾਏ ਸੀ। 15 15 ਵੱਢੀਆਂ, ਹਾਂ।
ਹੈਂ, 15?
15 ਵੱਢੀਆਂ, ਕਿਸੇ ਨਾਲ ਨੌ, ਕਿਸੇ ਨਾਲ 10।
ਐਨਕਾਂ ਲਾਈਆਂ ਰਾਜਾ ਫਿਰ।
ਆਹੋ।
ਇਹਦੀ ਅੱਖਾਂ ਵੀ ਨਹੀਂ ਛੇਤੀ ਖਰਾਬ ਹੁੰਦੀਆਂ ਨਾ, ਪੰਗਾ
ਉਹ ਧੁੱਪ ਪੈਂਦੀ ਸੀ ਡਾਇਰੈਕਟ।
ਨਹੀਂ, ਪਹਿਲੋਂ ਤੇ ਸਵਾਦ ਜਿਹਾ ਨਹੀਂ ਆਇਆ ਯਾਰ ਉਹ, ਕਿਉਂਕਿ ਅਸੀਂ ਜਿੱਥੇ ਹੈ ਨਾ, ਉੱਥੇ ਪਿੰਡ ਮੁੱਕ ਜਾਂਦਾ।
ਉਹ ਪਿੱਛੋਂ ਗੁੱਡੇ
ਅੱਛਾ।
ਪਿੱਛੋਂ ਜਿਹੜੇ ਚੜ੍ਹੇ ਸੀ, ਉਹ ਲਾਗੇ ਨਹੀਂ ਲੱਗਣ ਦਿੰਦੇ।
ਮੇਰੇ ਵਾਲਾ ਹਾਲ ਈ ਆ ਤੇ।
ਉਹ ਅਸੀਂ ਚੜ੍ਹਾਉਣ ਲੱਗਿਆ ਕਰੀਏ, ਉਹ ਕਦੀ ਥੱਲਿਓਂ ਵੱਢ ਦਿਆ ਕਰੇ, ਉੱਤੋਂ ਵੱਢ ਦਿਆ ਕਰੇ, ਕਦੀ ਸਾਡੇ ਉੱਤੇ ਗੁੱਡਾ ਡਿੱਗ ਪਿਆ ਕਰੇ, ਉਹ ਵੱਢ ਦਿਆ ਕਰੇ।
ਪਿੱਛੋਂ ਪਿੰਡ ਵਾਲੇ ਸਾਰੇ ਆਉਂਦੇ ਤੇ ਮੇਰੇ ਵੀ ਉੱਥੇ ਐਂਡ ਤੇ ਆਣ ਕੇ ਖਤਮ ਹੋ ਜਾਂਦਾ ਘਰ। ਆ ਪਿੱਛੋਂ ਜਿਹੜਾ ਵੀ ਆਉਂਦਾ ਫੜ ਹੌਲੀ ਜਿਹੀ ਖਿੱਚੀ ਪਲਾਰ ਕੇ ਹੋ ਜਾਂਦਾ ਸੀ। ਉਹ ਪਤਾ ਉਦੋਂ ਲੱਗਦਾ ਇਹ ਡੋਚੀ ਜਿਹੀ ਹੱਥ ਈ ਰਹਿੰਦੀ ਡੋਰ ਜਿਹੀ, ਮੈਂ ਕਿਹਾ ਚੱਲ।
ਅਸਲ 'ਚ ਨਾ ਚਾਈਨਾ ਦੀ ਡੋਰ ਨਹੀਂ ਚਾਹੀਦੀ।
ਹਾਂਜੀ।
ਭਾਜੀ, ਸ਼ਹਿਰ
ਚਾਹੀਦੀ ਦੂਜੀ, ਦੂਜੀ ਉਹ ਨਹੀਂ।
ਹਾਂ।
ਉਹ ਨਹੀਂ ਬੰਦ। ਇਹ ਅਸਲ 'ਚ ਡੋਰਾ ਇਹ ਗੁੱਡੇ ਉਡਾਉਣ ਨੂੰ ਥੋੜ੍ਹੀ ਐ, ਹੋਰ ਕਿਸੇ ਕੰਮ ਆਉਂਦੀ ਐ।
ਆਹ ਇਹ ਲੋਕਾਂ ਨੇ ਗੁੱਡੇ ਡੋਰ ਨੂੰ ਬਣਾ ਤੀ।
ਕੱਲ ਬੰਦਾ ਮਰ ਗਿਆ ਵਿਚਾਰਾ ਇੱਕ।
ਯਾਰ, ਇੱਕ ਮਰੇ ਕਿਤੇ,
ਬੜੇ ਮਰੇ ਲੋਕ।
ਆਪਣੀ ਸਰਕਾਰ ਨੇ ਕੀ ਕਰਨਾ, ਇਹਨਾਂ ਤੋਂ ਡੋਰਾਂ ਨਹੀਂ ਬੰਦ ਹੁੰਦੀ, ਨਸ਼ਾ ਕਿੱਥੇ ਬੰਦ ਹੋਣਾ?
ਅੱਜ ਸਾਡੇ ਪਿੰਡ ਤੇ ਮੁੰਡਾ ਇੱਕ ਬਨੇਰੇ ਨਾਲ ਲਾ ਕੇ ਖਲੋਤਾ ਯਾਰ, ਉਹ ਬਨੇਰਾ ਕਿਤੇ ਕੁੜੀ ਆ, ਪਤਾ ਨਹੀਂ ਕੀ ਚੱਕਰ ਬਣਿਆ ਸੀ, ਉਹ ਪਛਾਂ ਦਾ ਪਛਾਂ ਪਿਆ ਸੀ ਕੋਠੇ ਤੋਂ।
ਗੱਲ ਭਲਾ ਕੀ ਐ, ਡੋਰਾਂ ਜਿਹੜੀਆਂ ਆਪਾਂ ਪਹਿਲੋਂ ਉਡਾਉਣੇ ਨੇ ਨਿੱਕੇ ਨਿੱਕੇ ਹੁੰਦੇ, ਉਹ ਜਿਹੜੀਆਂ ਕੱਚ ਜਿਹਾ ਲਵਾ ਕੇ ਲਿਆਉਂਦੇ
ਲਵਾ ਗਿਆ, ਹਾਂ, ਹਾਂ, ਪੂਰਾ ਤੀਰਾ ਲਾ ਦੋ।
ਤਾਂ ਉਹ ਭਲਾ ਕੀ ਹੁੰਦਾ ਸੀ, ਉਹਦੇ ਨਾਲ ਇੱਕ ਪੇਚੇ ਦੇ ਨਾਲ, ਗੁੱਡਿਆਂ ਦੇ ਨਾਲ ਨਾ ਛੇ ਛੇ ਸੱਤ ਸੱਤ ਪੇਚੇ ਪੈ ਜਾਂਦੇ ਸੀ।
ਹਾਂਜੀ।
ਉਹ ਨਹੀਂ ਵੱਢੀ ਜਾਂਦੀ।
ਉਹ ਨਜ਼ਾਰਾ ਬੜਾ ਆਉਂਦਾ ਸੀ।
ਇਹ ਤਾਂ ਹੁਣ ਜਿਹੜਾ ਯਾਰ ਸਵਾਦ ਈ ਨਹੀਂ ਕੋਈ ਤੇ।
ਉਹ ਤੇ ਕੁੜੀਆਂ ਦਾ ਲਾਉਣਾ ਨਾ ਪਿੰਨਾ। ਹੁਣ ਤੇ ਕੁੜੀ ਆ ਬੇਰਸੀ ਜਿਹੀ ਹੋ ਜਾਂਦੀ ਆ ਨਾ, ਉਹ ਕੁੜੀ ਆ ਵੀ ਪੈਲੀਆਂ ਚੋਂ ਗਲਦੀ ਊ, ਨਾ ਲੈਣਾ ਨਾ ਦੇਣਾ ਕੁੜੀ ਏਡੇ ਜੱਬ।
ਅੱਗੇ ਨਾ, ਅੱਗੇ ਗੁੱਡਾ ਜੇ ਲੁੱਟਦਾ ਸੀ ਨਾ ਕੋਈ, ਤੇ ਡੋਰਾ ਦੀ ਇੰਨੀ ਕਦਰ ਕਰਦਾ ਹੁੰਦਾ, ਜੇ ਗੁੱਡਾ ਬੋ ਵੀ ਹੁੰਦਾ, ਡੋਰਾ ਸਾਰੀ ਵਲੇਟ ਲੈਂਦੇ ਸੀ। ਡੋਰਾ ਪਹਿਲੋਂ ਵਲੇਟਣੀ। ਹੁਣ ਡੋਰਾ ਜਾਣ ਦੇ, ਡੋਰਾ ਨਹੀਂ, ਡੋਰਾ ਕੌਣ ਵਲੇਟਦਾ? ਵਲੇਟਦਾ ਕੋਈ? ਵਲੇਟਦਾ ਈ ਨਹੀਂ ਕੋਈ।
ਆ ਡੋਰ ਇੱਥੋਂ ਲੈ ਕੇ ਉਹ ਬੂਟੇ ਬੂਟੇ ਤੱਕ ਓਦਾਂ ਈ।
ਡੋਰ ਪਈ ਸਾਡੇ ਉੱਥੇ।
ਆਹ ਲੈ।
ਮੋਟਰ ਤੇ।
ਹਾਂ।
ਪੰਛੀ ਬੜੇ ਤੰਗ ਹੁੰਦੇ ਭਲਵਾਨ ਜੀ।
ਏਦਾਂ ਏਦਾਂ ਕਰਦੇ ਆ।
ਡੋਰਾ ਕੌਣ ਫੜਦਾ ਈ?
ਗੁੱਡਾ ਤੋੜ ਲੈਂਦੇ
ਏਦਾਂ ਈ, ਏਦਾਂ ਈ ਆਪਣੇ ਜਦੋਂ ਖਾਦ ਖੂਦ ਪਾਈ ਕਿਤੇ ਪੈਰਾਂ 'ਚ
ਏਦਾਂ ਈ ਅੜਦੀ ਭਲਵਾਨ ਜੀ, ਬੜੀ ਇਕੱਠੀ ਕਰੀ ਸਟਾਲੇ ਸਟੂਲੇ।
ਅਸੀਂ ਹੁਣ ਕੱਲ ਸਪਰੇਅ ਕਰਦੇ ਆਂ ਤੇ ਪਤਾ ਨਹੀਂ ਕਿੰਨੀਆਂ ਕੁ ਹੈਗੀਆਂ, ਸਾਰੀਆਂ ਇਕੱਠੀਆਂ ਕਰਕੇ ਡੋਰਾਂ ਛੱਡੀ ਜਾਂਦੇ ਉੱਥੇ ਪੈਲੀ।
ਆਹੋ।
ਗੁੱਡੀਆਂ ਲਈ ਜਾਂਦੇ।
ਆ ਬਹੁਤ।
ਉੱਥੇ ਲਾਗੇ ਠੇਕਾ ਮਾਰੀ ਜਾਂਦੇ ਨੇ ਜਿਹੜੇ ਲੁੱਟਦੇ, 150 ਰੁਪਈਏ ਦੀ ਆਹ ਲੈ ਜਾਓ ਇੰਨੀ ਪੰਡ 150 ਦੀ। ਕਣਾਵਾਂ ਪਈਆਂ ਸਾਰਿਆਂ ਨੂੰ।
ਪਤਾ ਸੀ ਤੂੰ ਤੇ?
ਘਾਟਾ ਪਿਆ ਨੂੰ ਕੱਲ ਗੱਟੂ ਦਾ 750 ਦਾ ਘਾਟਾ ਪਿਆ।
ਆਹੋ।
ਉਹ ਨਾਲ ਈ ਉੱਡ ਗਿਆ ਨਾ।
ਭਰਿਆ ਗੱਟੂ ਨਾਲ ਡਾਹਦਾ ਗੁੱਡੇ ਦੇ, ਹਵਾ ਬੜੀ ਤੇਜ਼ ਸੀ।
ਮੁੜ ਆਊਗਾ ਕੋਈ ਨਹੀਂ।
ਬਸ ਤੇ ਹੁਣ ਮੁੜਨਾ।
ਆਊਗਾ ਕਦੇ ਤੇ ਆਊਗਾ। ਹਨਾ, ਭਾਵੇਂ ਖਾਲੀ ਆਵੇ, ਆ ਜਾਵੇ।
ਖਾਲੀ ਆ ਜਾਵੇ।
ਖਾਲੀ ਕਿਵੇਂ?
ਅਰੇ ਉਹ ਕਹਿੰਦਾ ਮੈਂ ਢਿੱਡ ਢੋਲ ਦੇ ਸਕਦਾ ਭਾਜੀ, ਖਿੱਚ ਖੁੱਚ ਨਹੀਂ ਮੈਂ ਤਾਂ ਵੱਜਣੀ।
ਖੇਡਿਆ ਮੈਚ ਕਿ ਪਹਿਲੇ ਦਿਨ ਖੇਡਣਾ?
ਹਾਂਜੀ, ਅੱਜ ਪਹਿਲੇ ਦਿਨ, ਉਦੋਂ ਤੋਂ ਬਾਅਦ ਖੇਡਣਾ।
ਇੰਨਾ ਨਾ ਬੰਨ ਇਹਨੂੰ। ਮਤਲਬ ਜਦੋਂ ਸਾਰਾ ਹੀ ਬੰਨ੍ਹ ਲਿਆ ਤੂੰ ਤੇ।
ਭਲਵਾਨ ਜੀ, ਪਰ ਪੀੜ ਬੜਾ ਕਰਦਾ ਉਦਾਂ। ਹੁਣ ਮੈਂ ਮੰਨ ਲਓ
ਨਹੀਂ, ਏਦਾਂ ਸਹੀ ਹੈ।
ਐ ਚੁੱਕ ਹੁਣ ਕੋਈ ਨਹੀਂ ਭਲਵਾਨ ਜੀ ਪੀੜ ਹੁੰਦੀ, ਤੇ ਜੇ ਉਦਾਂ ਮੰਨ ਲਓ ਪੀੜ ਨਿਕਲਦੀ।
ਚਲੋ ਵੇਖ।
ਬਾਂਹ ਮੰਨ ਲਓ ਘੁਮਾਉਣਾ ਹੈ।
ਢਿੱਲ ਵਾਲਾ ਕਾਮਯਾਬ ਹੈ। ਢਿੱਲ ਉਹ ਨਹੀਂ ਜਿਹੜੀ ਗੱਟੂ ਤੋਂ ਨਿਕਲੇ। ਢਿੱਲ ਇਹ ਹੋਵੇ ਪਹਿਲੋਂ ਗੁੱਡਾ ਵਧਾ ਕੇ ਥੱਲੇ ਖਿਲਾਰੀ ਹੋਵੇ ਡੋਰ, ਐਂ ਹੀ ਛੱਡ ਦੇ, ਉਹ ਢਿੱਲ ਕਾਮਯਾਬ ਆ। ਗੱਟੂ ਦੇ ਨਾਲ ਨਹੀਂ, ਨਹੀਂ, ਉਹ ਨਹੀਂ, ਉਹ ਵੀ ਡੋਰਾ ਖਿੱਚੀ ਨਹੀਂ ਜਾਂਦੀ ਗੁੱਡੇ ਤੋਂ ਛੇਤੀ। ਜਿਹੜੀ ਉਹ ਢਿੱਲ ਹੈ ਨਾ, ਜਿਹੜੀ ਐਂ ਗੁੱਡਾ ਖਿੱਚਦਾ, ਉਹ ਕੁੜੀ ਐਂ ਝੁਕ ਜਾਂਦੀ ਡੋਰ, ਸਲਿਆ ਲੱਗ ਜਾਂਦੀ ਹੈ, ਉਹ ਨਹੀਂ ਵੱਢਿਆ ਜਾਂਦਾ। ਕੱਲ੍ਹ ਮੈਂ ਵੱਢੀਆਂ 10 ਕੁ।
ਨਹੀਂ, ਤੁਸੀਂ ਪੂਰਾ ਕੱਸ ਪਾਇਆ।
ਬੜੀਆਂ ਚੜ੍ਹਾਈਆਂ, ਬੜਾ ਵੱਢਿਆ ਮੈਂ ਪਹਿਲੋਂ ਪਹਿਲੋਂ। ਉਹ ਕੁੜੀ ਨਾ, ਅਸੀਂ ਚੜ੍ਹ ਗਏ ਫਿਰ। ਉਹ ਬੋ ਉੱਤੋਂ ਦੀ ਲੰਘਿਆ, ਬੋ ਹੋਇਆ। ਮੈਂ ਕਿਹਾ ਇਹਨੇ ਵੱਢ ਦੇਣੀ, ਮੈਂ ਢਿੱਲ ਦੇ ਦਈਏ। ਨਹੀਂ, ਨਹੀਂ, ਇਹ ਨਹੀਂ ਵੱਢਦਾ, ਲੰਘ ਗਈ ਡੋਰ, ਲੰਘ ਗਈ ਹੈ। ਕਰਕੇ ਗਾਂਹ ਗਏ, ਮੈਂ ਹੁਣ ਨਹੀਂ ਉਡਾਉਣਾ, ਉਡਾ ਲਾ।
ਭਲਵਾਨ ਜੀ, ਡੋਰਾ ਉੱਥੇ ਰਹਿ ਨਹੀਂ ਨਾ, ਐਂ ਲੱਗਦਾ ਵੀ ਅਗਲੇ ਕੱਟੀ ਗਈ ਜੋ ਡੋਰਾ।
ਕੱਚਾ ਇਹ ਹੋ ਗਏ।
ਜਦੋਂ ਹਵਾ ਵੇ, ਇੱਕ ਹਵਾ ਬੜੀ ਕੱਲ੍ਹ।
ਬੜੇ ਗੰਦੇ ਬੜੇ ਲੋਕੀ, ਲੋਕੀ ਨਾ ਐਂ ਢਿੱਲ ਐਂ ਦਿੰਦੇ ਵੀ ਗੁੱਡਾ ਬੋ ਹੀ ਹੋ ਗਿਆ ਹੁੰਦਾ, ਐਂ ਹੀ ਜਾਂਦਾ। ਤੇ ਉਦੋਂ ਪਤਾ ਲੱਗਦਾ ਜੋ ਵੱਢ ਕੇ ਗਾਂਹ ਜਾਂਦਾ। ਦੱਸ, ਤੂੰ ਦੱਸ ਨਾ, ਫਿਰ ਮੈਂ ਤੇ ਦੱਸ ਹੀ ਦੇਣਾ। ਨਾਲੇ ਦੁੱਲਾ ਭੱਟੀ ਕੌਣ ਸੀ, ਉਹ ਵੀ ਦੱਸ। ਕੌਣ ਸੀ ਉਹ? ਹੈਂ? ਕੁੜੀਆਂ ਦਾ ਪਿਓ ਨਹੀਂ ਦੋਵਾਂ ਦਾ ਉਹ। ਇੱਧਰ ਹੋ। ਉਹਨੇ ਵਿਆਹ ਕੀਤੇ ਕੁੜੀਆਂ ਦੇ।
ਪਿਓ ਹੀ ਹੋ ਗਿਆ, ਪਿਓ ਵਿਆਹ ਕੀਤੇ ਤੇ ਪਿਓ ਹੀ ਹੋ ਗਿਆ।
ਇੱਕ ਜਣਾ ਉੱਧਰ ਹੋ ਜਾਓ, ਇੱਕ ਜਣਾ ਉੱਧਰ ਹੋ ਜਾਓ।
ਇਹ ਦੇਖਿਆ ਵੀ।
ਇਕੱਲੇ ਇਕੱਲੇ, ਇਕੱਲੇ ਇਕੱਲੇ।
ਦੱਸਦਾ ਹੀ ਲੋਕਾਂ ਨੂੰ 17 ਚ।
ਹਾਂ, ਉਦੋਂ ਤੁਸੀਂ ਨਾ
ਹਨਾ, ਉਹ ਜਿਹੜੀ ਉਮਰ ਹੁੰਦੀ ਨਾ ਬੰਦੇ ਦੀ 21 ਸਾਲ, 21 ਸਾਲ, 22 ਸਾਲ, ਉਹ ਤੇ ਬਾਹਲੀ ਖਤਰਨਾਕ ਉਮਰ ਹੁੰਦੀ ਹੈ।
ਰਾਣੇ ਨਾਰਲੀ ਵਾਲੇ ਨੂੰ ਉਹਦਾ ਬੁਲਟ ਵਾਲਾ ਹੁੰਦਾ ਸੀ ਬਾਹਰ ਬਾਹਰ।
ਹਾਂ, ਹਾਂ।
ਉੱਥੇ ਤੁਸੀਂ ਜਾਂਦੇ ਹੁੰਦੇ ਸੀ, ਪਰ ਇਹ ਆਪਣੀ ਬੈਗ ਤੇ ਵੀ ਨਾਲ ਹੀ ਮਾਮੇ ਦੇ ਮੁੰਡੇ ਦੇ, ਉੱਥੇ ਵੀ ਆਪਾਂ ਇੱਕ ਵਾਰੀ ਗਏ ਆ।
ਅੱਛਾ, ਅੱਛਾ।
ਉਦੋਂ ਮੈਂ ਕਿਹਾ ਤੁਸੀਂ ਬਾਹਰੋਂ ਲੰਮੇ ਲੰਮੇ ਵਾਲ ਸੀ, ਉਦੋਂ ਪਹਿਲੀ ਵਾਰੀ ਖੇਡ ਕੇ ਆਏ ਹੋ ਬਾਹਰੋਂ।
ਹਾਂ।
ਆਂਦੇ ਸੀ ਆਪਣੇ ਭਰਾ ਨੇ ਆਉਣਾ।
ਅੱਛਾ।
ਉਦੋਂ ਆਪਾਂ ਉੱਥੇ ਮੇਲਾ ਸੀ ਬਾਬੇ ਨਾਰਲੀ ਦੇ।
ਠੀਕ ਆ।
ਨਾਰਲੀ ਮੇਲਾ ਸੀ ਤੇ ਉਦੋਂ ਆਪਾਂ ਉੱਥੇ ਸੀ।
ਹਾਂ।
ਇਹ ਗੱਲ ਤੇ ਉਮਰ ਦੀ ਆ ਨਾ, ਉਮਰ ਤੇ ਬੰਦਾ ਤਗੜਾ, ਹੱਡ ਪੈਰ ਬੰਦੇ ਦੇ ਖੁੱਲ੍ਹੇ ਹੋਣ, ਖੇਡਣ ਵਾਲਾ ਫਿਰ। ਕੁਦਰਤੀ ਵੀ ਸਰੀਰ, ਕੁਦਰਤ ਵੱਲੋਂ ਵੀ ਸ਼ਕਤੀ ਚਾਹੀਦੀ ਹੈ।
ਜਿਹੜਾ ਮੱਲ ਆਉਂਦਾ ਨਾ, ਪਲੇਅਰ ਹੋਇਆ, ਕੋਈ ਵੀ ਚੀਜ਼ ਹੋਈ, ਇਹ ਡਾਇਰੈਕਟ ਉੱਤੋਂ ਹੀ ਆਉਂਦਾ। ਜਿਹਨੇ ਪਲੇਅਰ ਬਣਨਾ, ਉਹਨੇ ਨਿੰਬੂ ਪਾਣੀ ਪੀ ਕੇ ਵੀ ਬਣ ਜਾਣਾ। ਜਿਹਨੇ ਨਹੀਂ ਬਣਨਾ, ਉਹਨੂੰ ਭਾਵੇਂ ਜੋ ਮਰਜ਼ੀ ਖੁਰਾਕ ਦੇ ਜਾਓ, ਉਹਨੇ ਨਹੀਂ ਬਣਨਾ। ਜਿਹਨੇ ਬਣਨਾ, ਉਹ ਰੱਬ ਨੇ ਮਿੱਥਿਆ, ਉਹਨੇ ਉਦੋਂ ਹੀ ਅੱਖਰ ਪਾ ਕੇ ਘੱਲਾਤੇ ਆ। ਇਹ ਭਗਤੀਆਂ ਹੁੰਦੀਆਂ।
ਹਾਂ, ਸਹੀ ਗੱਲ, ਸਹੀ ਗੱਲ।
ਜਿਹੜਾ ਕੋਈ ਸੰਤ ਹੁੰਦਾ, ਉਹਦੀ ਸੱਤਾਂ ਜੁੱਗਾਂ ਦੀ ਭਗਤੀ ਹੁੰਦੀ ਹੈ। ਜਿਹੜਾ ਭਲਵਾਨ ਹੁੰਦਾ, ਉਹ ਪੰਜਾਂ ਦੀ, ਫਿਰ ਠਾਂ ਠਾਂ ਘਟਦੀ ਜਾਂਦੀ ਹੈ। ਜਿਹੜਾ ਅਸਲੀ ਮੱਲ ਹੁੰਦਾ, ਉਹ ਵੀ ਪੰਜ ਜੁੱਗ ਦੀ ਭਗਤੀ ਹੁੰਦੀ ਹੈ।
ਕਈ ਦੇ ਪੈਰ ਪਾਉਂਦੇ ਆਪਦੀ ਪੈਲੀ ਆ ਭਲਵਾਨਾਂ ਦੇ ਕਿ ਹੁਣ ਕਿ
ਨਹੀਂ, ਜਿਹਦਾ ਵੀ ਨਾਂ ਹੁੰਦਾ ਨਾ, ਕੋਈ ਪ੍ਰੈਕਟੀਕਲ ਬੰਦਾ ਹੁੰਦਾ, ਉਹਦੀ ਵੀ ਭਗਤੀ ਹੁੰਦੀ ਹੈ। ਹਰ ਕਿਸੇ ਦੀ ਕੋਈ ਵੀ ਖੇਤਰ ਦੇ ਵਿੱਚ ਉਹਦੇ ਭਗਤੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ, ਉਹਦੇ ਹਿਸਾਬ ਨਾਲ ਸਿਸਟਮ ਚੱਲਦਾ।
ਇਮਾਨਦਾਰੀ।
ਕਹਿੰਦਾ ਸ਼ਾਮਾਂ ਤੱਕ ਇੱਕੋ ਚੱਲਦਾ ਰਹੋ।
ਇਹਦੇ ਮਹਾਰਾਜ ਸੁੱਖ ਰੱਖੇ ਤੇ ਚਾਹੀਦਾ ਪੰਜਾਂ ਸੱਤਾਂ ਪਿੰਡਾਂ ਦਾ ਇੱਕੋ ਸ਼ਮਸ਼ਾਨ ਘਾਟ।
ਹਾਂ, ਕਹਿੰਦੇ ਦੋ ਬਣਾ ਲਓ ਫੱਟੇ।
ਇੱਥੇ ਕਿਤੇ ਕਿਤੇ ਚਾਅ ਨੂੰ ਲਿਆਉਣਾ।
ਇੱਕ ਉੱਠਿਆ, ਕਹਿੰਦਾ ਇਹ ਸ਼ਾਮਾਂ ਤੱਕ ਇੱਕੋ ਚੱਲਦਾ ਰਵੇ, ਪਿੰਡ ਦੂਜੇ ਬੰਨੇ ਲਾ ਦੂਗਾ। ਵੀ ਫੱਟੇ ਨੇ ਕਿਹੜਾ ਥੱਕ ਜਾਣਾ।
ਸਿਆਣੇ ਬੰਦੇ ਦੀ ਰਾਏ ਹੋਊਗੀ ਕਿਸੇ ਦੀ।
ਕਹਿੰਦੇ ਫੱਟੇ ਦੋ ਬਣਾ ਲਓ ਇਹ।
ਕੀ ਲਿਖਾਏ ਉਹਨਾਂ ਦੇ ਚੁੰਨੀ ਦੇ ਬਾਬੇ ਦੇ।
ਕੋਈ ਗਿਆਨੀ ਬੰਦਾ ਹੋਵੇ ਨਾ ਕੋਈ ਵੀ,
ਗਿਆਨੀ।
ਫੇਰ ਆਪਾਂ ਗੁਰਬਾਣੀ ਆਪਾਂ ਇਦਾਂ ਨਹੀਂ ਕਿਤੇ ਲਿਖਾ ਸਕਦੇ ਡਾਇਰੈਕਟ ਹੀ।
ਉਦਾਂ ਉੱਥੇ ਲਿਖੀ
ਆਹੋ, ਐਵੇਂ ਗਲਤ ਲਿਖੀ ਜਾਵੇ ਕੋਈ ਬਾਅਦ।
ਭਲਾ ਕੀ ਚੱਕਰ ਹੁੰਦਾ, ਕੋਈ ਵੀ ਜਿੰਨਾ ਚਿਰ ਆਪਾਂ ਨੂੰ ਤਰਕ ਦਾ ਹੀ ਨਹੀਂ ਪਤਾ ਉਸ ਚੀਜ਼ ਦਾ। ਹੁਣ ਆਪਾਂ ਨੂੰ ਮੀਨਿੰਗ ਦਾ ਥੋੜੀ ਪਤਾ ਵੀ ਹੁਣ ਮੜੀਆਂ ਦੇ ਵਿੱਚ ਆਪਾਂ ਕਿਹੜੀ ਤੁਕ ਲਿਖ ਸਕਦੇ ਹਾਂ, ਕਿਹੜੀ ਨਹੀਂ, ਹਨਾ? ਜਿੰਨਾ ਵਿਆਖਿਆ ਵੂਖਿਆ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਹਨਾ?
ਹਾਂਜੀ, ਹਾਂਜੀ।
ਕਿਉਂਕਿ ਆਪਾਂ ਨੂੰ ਤੇ ਹੁਣ ਪਤਾ ਹੀ ਨਹੀਂ ਨਾ ਇਹਨਾਂ ਚੀਜ਼ਾਂ ਦਾ। 3-4 ਮਹੀਨੇ ਚੱਲਦਾ।
ਪਰ ਉੱਧਰ ਜਿਹੜੇ 3-4 ਮਹੀਨੇ ਚੱਲਦੇ, ਉਹ ਤਗੜੇ ਕਰਾਉਂਦੇ ਆ।
ਉਹ ਫਿਰ ਬਾਹਰੋਂ ਆਉਂਦੇ ਨਾ NRI।
ਬਾਹਰੋਂ ਆਉਂਦੇ। ਆਪਣੇ ਇੱਧਰ ਵੀ ਚੱਲਦੇ ਆ, ਪਰ ਆਪਣੇ ਲਗਾਤਾਰ ਚੱਲਦੇ, ਪਰ ਪੈਸਾ ਥੋੜਾ ਜਿਹਾ ਪਿੰਡਾਂ ਕਮੇਟੀਆਂ ਤੋਂ ਨਹੀਂ
ਨਹੀਂ ਹੁੰਦਾ ਜਾਂਦਾ। ਹੁੰਦਾ ਜਾਂਦਾ। ਆਪਣੇ ਭਲਾ ਕੀ ਆ, ਆਪਣੇ ਏਦਾਂ ਨਾ ਚੱਕਰ ਵੀ ਸ਼ਾਮਾਂ ਨੂੰ ਇੱਕ ਮੇਲਾ ਰੱਖ ਲੈਂਦੇ, ਸ਼ੋਅ ਮੈਚ। ਸਾਰੇ ਜਿੱਥੋਂ ਨਾਲ ਇੱਥੇ ਇਤਿਹਾਸਿਕ ਗੁਰਦੁਆਰਾ ਹੀ ਮੇਲਾ ਹੀ ਅੱਜ, ਤੇ ਇਹਨਾਂ ਸ਼ਾਮਾਂ ਨੂੰ ਮੈਚ ਰੱਖ ਲਿਆ, ਛਿੰਝ ਟਾਈਪ।
ਬਸ ਉਹ ਚੀਜ਼ ਆ। ਉਹ ਚੱਲ ਰੋਟੀ ਪਾਣੀ ਚੱਲੀ ਜਾਂਦਾ, ਨਾਲੇ ਖਾਣ ਪੀਣ ਪਲੇਅਰਾਂ ਦਾ ਚੱਲੀ ਜਾਂਦਾ ਵਧੀਆ।
ਯਾਰ, ਭਲਾ ਕੀ ਚੱਕਰ, ਇਹ ਸਿਹਤ ਹੁੰਦੀ ਦੇਣ ਵਾਸਤੇ।
ਨਾਲੇ ਇਹਨੇ ਨਾਲ
ਹੁਣ ਵੇਖੋ ਉੱਥੇ ਕਿੰਨੇ ਬੱਚੇ ਆਏ ਹੋਣੇ ਆ। ਅਸੀਂ ਵੀ ਕਿਸੇ ਨੂੰ ਵੇਖ ਕੇ ਲੱਗੇ ਆ ਨਾ। ਹੁਣ ਸਾਨੂੰ ਵੇਖ ਕੇ ਲੱਗਣਗੇ, ਕਿਸੇ ਨੇ ਕਹਿਣਾ ਮੈਂ ਫਲਾਨਾ ਬਣਨਾ, ਕਿਸੇ ਨੇ ਕਹਿਣਾ ਫਲਾਨਾ ਬਣਨਾ। ਉਹ ਚੀਜ਼, ਉਹ ਇੱਕ ਚੀਜ਼ ਪਾਈ ਜਾਂਦੀ ਜਵਾਕਾਂ ਦੇ ਵਿੱਚ।
ਬੜੀ ਵਧੀਆ ਮੋਟੀਵੇਟ ਇਹ ਚੀਜ਼।
ਹਾਂ,
ਬਹੁਤ ਬੰਦੇ ਹੁੰਦੇ ਆ। ਅਸੀਂ ਹੁਣ ਹੁੰਦੇ, ਅਸੀਂ ਆਹਨੇ ਹਾਂ ਜੇ ਕਿਤੇ ਉਦੋਂ ਅਸੀਂ ਹੁੰਦੇ ਨਾ ਕਿਤੇ, ਕਿ ਕੋਈ ਵਧੀਆ ਕਿਸੇ ਦੇ ਨਾਲ ਅਟੈਚ ਹੋਏ ਹੁੰਦੇ, ਇੱਕ ਕੋਚ ਦੀ ਲੋੜ ਵੀ ਹੁੰਦੀ ਐ ਇਸ ਚੀਜ਼
ਨਹੀਂ। ਮੈਂ ਤੁਹਾਨੂੰ ਦੱਸਾਂ ਭਲਾ ਕੀ ਚੱਕਰ ਹੁੰਦਾ, ਬੰਦਾ ਕਦੀ ਬੁੱਢਾ ਨਹੀਂ ਹੁੰਦਾ। ਜੇ ਤੁਸੀਂ ਅੱਜ ਵੀ ਕਰਨਾ ਚਾਹੁੰਦੇ ਜਾਂ ਐਕਸਰਸਾਈਜ਼ ਤੇ ਕਰੋ, ਆਪਣੇ ਆਪ ਨੂੰ ਫਿੱਟ ਤੇ ਰੱਖੋ।
ਫਿੱਟ, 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 ਹਾਂ,
ਜਿਹੜੀ ਚੀਜ਼ ਨੇ ਆਪਣੇ ਨਾਲ ਸਾਰੀ ਉਮਰ ਰਹਿਣਾ। ਹੁਣ ਆਪਾਂ ਹੋਰ ਭੱਜੇ ਫਿਰਦੇ ਆ ਸਾਰਾ ਕੰਮਾਂ 'ਚ, ਪਰ 1 ਘੰਟਾ ਆਪਦੇ ਸਰੀਰ ਲਈ ਨਹੀਂ ਕੱਢਦੇ ਆਪਾਂ, ਜਿਹਨੇ ਸਾਰੀ ਉਮਰ ਆਪਣੇ ਨਾਲ ਰਹਿਣਾ।
ਚਲੋ ਮਿਹਨਤ ਨਾਲ ਦੌੜ ਹੀ ਕਿਤੇ ਲੱਗ ਜੇ ਨਾ ਸ਼ਾਮਾਂ
ਆ ਨਹੀਂ, ਜੋ ਮਰਜ਼ੀ ਯਾਰ, ਤੁਸੀਂ ਜੋ ਮਰਜ਼ੀ ਕਰ ਲਓ, ਇੱਕ ਬੋਰੀ ਖਾਦ ਦੀ ਪਾ ਲਓ, ਉਹ ਵੀ ਆਪਾਂ ਬੰਦਿਆਂ ਤੋਂ ਪਵਾਉਂਦੇ ਆ, ਉਹ ਪਵਾ ਲਓ, ਹਨਾ? ਕੰਮ ਤੇ ਕਰੋ ਕੋਈ, ਕੰਮ ਛੱਡੀ ਜਾਂਦੇ ਆਪਾਂ।
ਰਾਜ ਦੀ ਸੋਚ ਹੈ, ਸਾਈਂ ਨੂਰ ਦੀ ਯਾਦ ਦੇ ਵਿੱਚ ਤਿੰਨ ਐਕਟਿਵਾ ਪਹੂਵਿੰਡ ਦੇ ਸਾਲਾਨਾ ਜੋੜ ਮੇਲੇ ਤੇ ਗੁਰੂ ਘਰ ਦੇ ਗ੍ਰੰਥੀਆਂ ਨੂੰ ਦਿੱਤੀਆਂ ਜਾ ਰਹੀਆਂ। ਇਹ ਐਕਟਿਵਾ
ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰ ਰਹੀ ਹੈ।
ਜਾਣ ਪਹਿਚਾਣ। ਗੁਰੂ ਦਾ ਖਾਲਸਾ, ਇਹ ਨਗਰ ਹੀ ਭਾਗਾਂ ਵਾਲਾ ਹੈ।
ਚੜ੍ਹਦੀ ਕਲਾ ਵਾਲਾ ਇਹ ਸਥਾਨ ਹੈ, ਸ਼ਹੀਦਾਂ ਸਿੰਘਾਂ ਦਾ ਜਿਹੜਾ ਪਵਿੱਤਰ ਗੁਰੂ ਘਰ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਹੈ, ਜੰਗਲਾ ਵੀ ਲੱਗ ਸਕਦਾ ਸੀਗਾ। ਸਥਾਨ ਬਹੁਤ ਖੁੱਲ੍ਹਾ ਹੈ, ਥਾਂ।
19 ਦਸੰਬਰ ਅੱਜ ਵੀ ਯਾਦ ਹੈ, ਇਹ ਮੁੰਡੇ ਨੇ ਮਰਗਿੰਦਪੁਰ ਦੇ ਵਿੱਚ ਕਹਿੰਦੇ ਦੁਨੀਆ ਹਿਲਾ ਕੇ ਰੱਖੀ ਹੈ। ਇਹ ਮੁੰਡੇ ਨੇ ਮਰਗਿੰਦਪੁਰ ਦੀ ਦੁਨੀਆ ਹਿਲਾ ਕੇ ਰੱਖੀ।
ਏ ਗੋਪੀ, ਗੋਪੀ, ਗੋਪੀ ਤੇ ਮੁੰਗਾ, ਗੋਪੀ ਤੇ ਮੁੰਗਾ। ਕਿਆ ਬਾਤ, ਪੁਆਇੰਟ।
ਭਿੜਨਾ ਝੋਟੇ ਦਾ, ਜੀਦਾਰੀ ਦੀ ਖੇਡ ਤੇ ਪੱਕਾ ਸਾਧ ਲਗੋਟੇ ਦਾ। ਔਰ ਰੋਹਿਤ ਇਸ ਵੇਲੇ ਖੇਡ ਮੈਦਾਨ ਚ ਅਗਲੀ ਰੇਡ ਤੋਂ ਵਾਧਾ ਆਇਆ ਹੈ।
ਗੋਪੀ, ਦੁਨੀਆ ਚਾਹੁੰਦੀ ਹੈ, ਦੁਨੀਆ ਚਾਹੁੰਦੀ ਹੈ।
Gopi, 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 ਇਹ ਹੁਣ ਬੱਲੇ ਬੱਲੇ ਕਰਵਾਵੇਗਾ ਕਿ ਨਹੀਂ? ਇੱਕ ਪਾਸੇ ਨੌਜਵਾਨ ਰੋਹਿਤ, ਇੱਕ ਪਾਸੇ ਗੋਪੀ। ਤੇ ਹਰਪਾਲ ਸਿੰਘ ਸੋਢੀ ਵੱਲੋਂ 1100 ਦੇ ਵੱਡੇ ਮਾਨ ਸਨਮਾਨ ਹੋਣੇ ਹੈ। ਲਓ ਰੋਹਿਤ ਦੀ ਕਬੱਡੀ ਹੈ, ਚੋਹਲਾ ਸਾਹਿਬ ਵਾਲੇ ਲੱਕ ਟੁੱਟ ਕੇ ਵੀ ਹੋ ਜਾਣਾ। ਜੱਗੂ ਵੀ ਖੜਾ ਹੋਇਆ 2 ਨੰਬਰ ਤੇ, ਨਾਲ ਦੇਖਾਂਗੇ ਗੋਪੀ ਹੈ, ਫਰਦਾਪੁਰੀ ਹੈ ਤੇ ਨਾਲ ਬੱਲੇ ਬੱਲੇ ਬੱਲੇ, ਹਿਮਾਲਿਆ ਪਰਬਤ। ਆਹ ਹੈ ਜੱਫਾ ਚੋਟੀ ਦਾ। ਇਹ ਜੱਫਾ ਕਿੰਨਾ ਦਾ ਲੱਗਾ ਗੋਪੀ ਦੇ, ਇੱਕ ਵਾਰ ਫੇਰ। ਆਉਣੀ ਸ਼ਹਾਦਤ ਵੱਡੀ ਹੈ ਕਿ ਦੇਗਾਂ ਵਿੱਚ ਕਾੜ੍ਹ ਦਿੱਤੇ, ਖੋਪਰੇ ਉਤਾਰ ਦਿੱਤੇ, ਤਾਂਹੀਓਂ ਬੇੜਾ ਜ਼ਾਲਮਾਂ ਦਾ ਰੋੜ੍ਹਿਆ ਸ਼ਹੀਦਾਂ ਨੇ। ਦੇਗਾਂ ਵਿੱਚ ਕਾੜ੍ਹ ਦਿੱਤੇ, ਖੋਪਰੇ ਉਤਾਰ ਦਿੱਤੇ, ਤਾਂਹੀਓਂ ਬੇੜਾ ਜ਼ਾਲਮਾਂ ਦਾ ਰੋੜ੍ਹਿਆ ਸ਼ਹੀਦਾਂ ਨੇ। ਇਧਰ ਮੂੰਗੇ ਦੀ ਕਬੱਡੀ ਹੈ, ਗੋਪੀ ਹੋ ਜਾ ਤਗੜਾ ਵੀ ਨੌਜਵਾਨ ਹੈ। ਐਨ 2007-8 ਤੋਂ ਲੈ ਕੇ ਕਹਿੰਦੇ 24-25 ਤੱਕ ਪਰਮਾਤਮਾ ਦੀ ਮਿਹਰ ਹੈ ਔਰ 5-10 ਸਾਲ ਤੱਕ ਬੱਲੇ ਬੱਲੇ ਕਰਵਾਉਣੀ ਹੈ ਗੋਪੀ ਨੇ, ਲੰਮਾ ਸਮਾਂ ਲਾਇਆ ਨੇ।
ਜਿੱਥੇ ਸਰਬਨ ਔਲਖ ਰਹਿੰਦਾ, ਜਿੱਥੇ ਹਰਿੰਦਰ ਸਾਹਿਬ ਡਿਆਲ ਜਰਮਨੀ ਵਾਲੇ ਕਬੱਡੀ ਨੂੰ ਪਿਆਰ ਦਿੰਦੇ ਆ। ਲਾਲੀ ਜਰਮਨੀ ਦੇ ਗੁਰਭਗਵੰਤ ਸੰਧਾਂ ਵਾਲੇ ਗੱਲ ਕਹਿੰਦਾ ਹੁੰਦਾ ਕਿ ਬਾਬੇ ਦੀਪ ਸਿੰਘ ਦਾ ਕਬੱਡੀ ਕੱਪ ਸਾਰਾ ਹੀ ਟੱਬਰ। ਵੱਡਾ ਕਬੱਡੀ ਕੱਪ ਹੋਵੇਗਾ, ਸੈਕੰਡ ਪ੍ਰਾਈਜ਼ ਗਿੰਦਾ ਢਿੱਲੋਂ ਕਮਾਲਪੁਰੀਆ ਫਰਾਂਸ ਤੇ ਨਾਲ ਸਾਡਾ ਮਲਕੀਤ ਕਵੈਤ, ਸ਼ੇਰਾ ਲਾਹੌਰੀਵਾਲ ਤੇ ਨਾਨਕ ਭੁੱਲਰ ਫਰਾਂਸ, ਪਰ ਫਰੰਦੀਪੁਰੀਆ ਫਰਾਂਸ।
ਕਿ ਦੁਨੀਆ ਦੇ ਸ਼ੇਰ ਹੈ ਫਰੰਦੀਪੁਰ ਦਾ। ਫਰਾਰੀ ਜਾਮ ਸਿੰਘ ਦੀ ਧਰਤੀ ਤੇ ਉਸ ਭਰਾ ਦਾ ਵੀ 16 ਫਰਵਰੀ ਨੂੰ ਜੱਗੇ ਦੀ ਧਰਤੀ ਤੇ
ਲਾਜੋਣੇ।
ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਕਰਵਾਇਆ ਜਾ ਰਿਹਾ ਹੈ। ਸਾਡੇ ਜਰਮਨ ਵੀਰ ਹੋਣੀ, ਜਗਰੂਪ ਭਰਾ ਹੋਣੀ, ਪਿੰਡ ਦੇ ਸਾਰੇ NRI ਮੁੰਡੇ।
ਅੱਛਾ।
ਤੇ ਉੱਥੋਂ ਯੂਰਪ ਟੱਪਣਾ ਸੀ, ਚੱਲਿਆ ਹਾਂ ਅਮਰੀਕਾ। ਅੱਛਾ। ਉੱਥੋਂ ਯੂਰਪ ਜਾ ਕੇ ਤੇ ਉੱਥੇ ਮੁੜ ਕੇ ਜੰਗਲ ਦੇ ਵਿੱਚ ਵਾਹਵਾ ਦਿਨ ਰਹੇ। ਮੁੜ ਕੇ ਫੜੇ ਗਿਆ ਉੱਥੇ ਲਤੀਵੀਆ ਲਾਈ ਡੋਂਕੀ। ਹਾਂ। ਉੱਥੇ ਉਹਨਾਂ ਫੜ ਲਿਆ, ਕੁੱਟ ਕੱਟ ਕੇ ਤੇ ਕਰੰਟ ਕਰੰਟ ਲਾ ਕੇ ਤੇ ਪਿੱਛੇ ਸੁੱਟਤਾ ਸਾਨੂੰ। ਫਿਰ ਉੱਥੇ ਵਾਹਵਾ ਦਿਨ ਰਹੇ, ਫਿਰ ਉਸ ਤੋਂ ਬਾਅਦ ਡੋਂਕਰ ਨਾਲ ਵਾਪਸ ਆ ਗਏ। ਬੜਾ ਲੰਮਾ ਪ੍ਰੋਸੈਸ, ਦੋ ਤਿੰਨ ਕੰਟਰੀਆਂ।
ਨਹੀਂ, ਨਹੀਂ, ਜਿਹੜੇ ਜਿਸ ਤਰ੍ਹਾਂ ਹੁਣ ਜੰਗਲ 'ਚ ਰਹੇ, ਕਿਹੜੇ ਜੰਗਲ 'ਚ ਰਹੇ?
ਇਹ ਬੈਲਾਰੂਸ ਦੇ ਜਿਹੜਾ ਜੰਗਲ ਜਿੱਥੇ ਖਾਣ ਪੀਣ ਨੂੰ ਲੈ ਗਏ ਹਾਂ ਨਾਲ ਵਿੱਚ ਥੋੜਾ ਬੜਾ ਸਮਾਨ ਪਾ ਕੇ।
ਉੱਥੇ ਕੀ ਖਾਂਦੇ ਪੀਂਦੇ ਰਹੇ?
ਹਾਂ। ਤੇ ਕੁਝ ਦਿਨ ਵਿੱਚੋਂ ਮੁੜ ਕੇ ਜਦੋਂ ਸੌਣਾ ਇਦਾਂ ਹੀ, ਬਰਫ਼ ਪੈਂਦੀ ਸੀ।
ਤੇ ਸੌਣਾ ਸੂਣਾ ਕਿੱਦਾਂ ਫਿਰ?
ਹਾਂ। ਤੁਹਾਨੂੰ ਵੀਡੀਓ ਵਿਖਾਉਣਾ ਤੇ ਇਦਾਂ ਵਿੱਚ ਧੱਕੇ ਤੁਹਾਡੇ ਤੇ ਕੋਈ ਨਹੀਂ। ਜਿੱਥੇ ਕਿਤੇ ਰੁੱਖ <laughs>
ਡਿਸਕਵਰੀ ਵਾਲਾ ਚੇਤੇ ਆਉਂਦਾ ਹੁੰਦਾ ਜਿਹੜਾ ਉਹਦਾ।
ایہدی ڈسکوری سانوں وی پنڈ یادگار بناؤنی پینی اک۔
چاء ای ہوندا وی۔
جنگلاں چ پوجن جایا کرنا اے۔
نہیں، اوہ وی دسدا نا جنگلاں دی لائف کداں دی، جے کوئی پھس جے مڑ کے رہنا پیندا۔
ہاں۔ چلو اوہ تاں اگلا ٹی وی تے، ایہدے وچارے نال ہوئی اے۔
واری نوں ایہہ گل۔
بھلا کی چکر آ، اوہ دکھاؤندا ٹی وی تے، پر جو کردا اوہ حقیقت آ۔ اوہ حقیقت ای آ۔ جو جداں رہنی سہنی نا اوہدی،
جداں اوہ شیر شور جیہے لگے نا۔
اوہ رہنی سہنی اوہدی ساری اوداں ای آ۔ ہاں۔
چلدی نہیں؟
چلدی اے رینج۔ آ ویڈیو ووڈیو چ ای کم تے صحیح لگدا ڈونکی آ۔
ایہنے وچارے نے بڑا
بعد چ چیتا نہیں آؤندا، گرو گھروں میں لنگر چھک لیا کروں، میں نہیں جاندا باہر۔ اک وار لے جا بابا نا۔
میں تے میں نا اک بابا دیپ سنگھ چیتے آؤندا سی، بابا دیپ سنگھ توں جدوں کتے اک واری بھلوان جی ساڈی نا ٹیکسی، اسیں جاندے ایداں ٹیکسی دے وچ بیٹھے جاندے، اوہنے نا ڈونکر چٹا گورا جیہا بڑا جوان، تے اوہ سانوں نا پہلاں تے گوری لے کے گئی سانوں گڈی تے بہا کے، تے اسیں خوش، اسیں کہیا چلو ایہو ای سانوں بارڈر ٹپا آؤگی۔
کنے کو بابے چیتے آؤندے سی؟
جدوں جنگل جیہے چ کھڑ کے اوہناں جا کے سانوں اتار کے نا تے ٹیکسی چینج کیتی، اوہی جونگا جیہا، اوہدے وچ کٹ کٹ بہا لیا تے جدوں بہہ گئے۔
کٹ کٹ کے؟
آہو، اوہ ایداں پھڑدے سی تے مار کے مکی دے وچ سٹ دیندے سی اوہدے، وی من لو رولا رولا نہ پاؤن۔ تے اوہ گیا تے جدوں اسیں رشیا بارڈر دے نیڑے گئے، اوہ جدوں اوہدے وچ بیٹھے اک واری تے اسیں کہیا شکر ہن بارڈر ٹپ جانا، ایہہ لاسٹ بارڈر تے آ۔ جدوں اوہ پئی، جدوں چڑھایا نا اوہنے، اوہنے کڈھ لیا پسٹل، نال اوہنے لا لئے گانے، اوہنے دارو پیتی سی۔ اک ٹوپی پاوے اوہدے نال جیہڑا بیٹھا، اوہ کدی ٹوپی پاوے، کدی لاہوے۔ میں نال دے نوں بھائی میں جے تیری ٹوپی اکھاں اگے آ گئی، لے بہوگا کتے۔
پوڑیاں چڑھ کے ایدھر دی۔
اسیں ڈردے ڈردے نا سوں گئے۔ تے اوہ اوہی گل ہوئی، جدوں بارڈر تے گئے، اگلے بنے JCB نال ٹوਆ پٹیا سی اوہناں، تے من لو سڑک سی وچ تے اوہدے ٹوਆ پٹیا سی کہ ایدھر دی گڈیاں لنگھدیاں۔ اوہنے کنجر نے تار کے ٹوਆ لگا لنگھاؤن، اسیں وچ ستے ہاں۔ تے جدوں ویکھیا تے اٹھے تے ٹیکسی دے چارے ٹائر تانہہ، اوہنے وچوں فیر اوہ نا مودھی کرتی تے چارے ٹائر تانہہ، اوہ جیہڑا نال دا بھج گیا۔
ماری، اوہدے سٹ تی اوہنے۔ بوٹ پھڑی؟
اوہنے اک اتے مڑ کے کڈھ کے سانوں تے آہندا گو گو، 2 the time سی، اک اینی برفی، پتا نہیں لگے کدھر گیا، جنگل دے وچ ہیگے آ۔ اوہنے کنجر نے فائرنگ کیتی، مڑ کے کوئی کسے دا نوں بھج گیا، کوئی تے نال بڈھیاں سی ساؤتھ افریقن۔ اوہ جواک جیہے وی وچ ای اوداں ای۔
اوہ نال جواک وی؟
جواک ای چھوٹے جیہے، مطلب اک جواک سی تے نال بڈھیاں سی۔ ہاں، ہاں۔ مڑ کے فیر سرنڈر کیتا تے اوہ ایداں ای بڑی لمی سٹوری بھائی۔
نہیں، فیر اوہناں نے پھڑ لیا تہانوں؟
اوہناں نے پھڑ لیا، فیر سانوں کیمپ چ رکھیا۔ فیر اوہ توں بعد رشیا جے ایہہ اوتھے کیمپ چ واہوا دن رکھیا، اوہ اک کمرہ جیہا بند جیہا، اوتھے تاڑ چھڈدے سی۔ اوہ توں بعد مڑ کے جیل چ لے گئے۔ جیل چ وی ایداں نہ کوئی کھان نوں نہ پین نوں، اوہناں نوں سالیاں نوں انگلش وی نہیں آؤندی تے نہ اوہناں رشین لینگویج سی، نہ اوہناں نوں نہیں، سانوں نہیں پتا۔
تہانوں پتا نہیں لگدا ہونا فیر۔
سانوں وی انگلش، اسیں پٹھے وڈھدے جٹ آں، اسیں تاں پٹھے وڈھدے، جے پڑھے لکھے ہوندے تے آئیلٹس کر کے جاندے۔
کیہڑے داء جیہے ماردا؟ جدوں بندے چ جان ہووے بندہ داء ماردا، اگاڑی ہو کے مار دو، اوہدے لتھے سٹ لاں گے ایہنوں۔
نہیں، پتا لگے۔
نہیں، نہیں، ایداں صحیح گل نہیں آ۔ جدن آؤنا توں لتاں ایہہ پھڑدا واں۔
ਵੀ ਜਦੋਂ ਜੇ ਤੂੰ ਆਉਣਾ ਵਾ, ਤੈਨੂੰ ਪਤਾ ਮੈਂ ਆ ਗਿਆ, ਗਰਮ ਹੋ ਕੇ ਪੂਰੀ ਬਾਡੀ ਵਾਰਮ ਅਪ ਕਰਕੇ, ਬੰਦੇ ਤੇ ਵੈਸੇ ਲੱਗਣ ਤੋਂ ਪਤਾ ਲੱਗ ਜਾਂਦਾ ਫਿੱਟ ਆ ਵੀ ਉਹਨੇ ਭੱਜਣ ਨਹੀਂ ਦੇਣਾ। ਹੁਣ ਤੇਰੇ ਤੋਂ ਥੋੜ੍ਹੀ ਭੱਜਣਾ ਚਾਹੀਦਾ, ਯੰਗ ਏਜ ਆ ਵੀ ਜਿੱਥੇ ਲੱਗੇ ਉਹਨੂੰ ਮਾਰ ਬਗਲ ਤੇ ਮੁੱਧਾ ਕਰ ਦੇ, ਢਾਹ ਲਾ ਉਹਨੂੰ।
ਉਹ ਉੱਥੇ ਭਰਾ ਨਹੀਂ, ਉਹ ਭਰਾ ਨਹੀਂ ਆਉਂਦਾ ਕੀ ਉਹਨਾਂ ਨੂੰ
ਹੁਣ ਏਦਾਂ ਥੋੜ੍ਹੀ ਵੀ ਹੁਣ ਆਪਾਂ ਕਰਨੀ ਏਦਾਂ। ਹੁਣ ਤਗੜੇ ਫਿਰ ਆਪਣੀ ਟੀਮ ਤੇ ਫੇਰ ਹੀ ਖੇਡੂਗੀ ਜੇ ਆਪਾਂ ਵੀ ਦੂਜਾ ਮੇਰਾ
ਜੋ ਤੇਰੇ ਤੋਂ ਐਵਰੇਜ ਮੰਗਦੇ, ਉਹ ਐਵਰੇਜ ਹੈਗੀ ਨਹੀਂ ਤੇਰੀ।
ਨਹੀਂ, ਤਗੜਾ ਹੋ ਮਾੜਾ।
ਤਗੜਾ ਹੋ ਮਾੜਾ ਜਿਹਾ, ਚਾਰ ਪੰਜ ਜੱਫੇ ਚਾਹੀਦੇ ਆ।
ਅਗਾੜੀ ਖਲੋਇਆ ਕਰ ਬੰਦੇ ਦੇ।
ਜਿਹੜੇ ਪਹਿਲੇ
ਹੁਣ ਉਹਨੂੰ ਤੂੰ ਆਇਆ ਸੀ, ਉਹਨੂੰ ਆਹ ਕੀ ਕਰਨ ਪਿਆ, ਕੀ ਪਿੱਛੇ ਭਜਾ ਤਾ ਈ। ਦਿਮਾਗ ਰੱਖ, ਤੇ ਤੇਰੇ ਹਾਣ ਦਾ ਮੇਚ ਦਾ, ਅਗਾੜੀ ਹੋ ਜਾ ਟੁੱਟ ਕੇ, ਅਗਾੜੀ ਅਗਲੇ ਬੰਨੇ। ਇਹ ਚੋਰ ਜੱਫੇ ਵੀ ਪਾ, ਤੈਨੂੰ ਲਗਾਉਣੇ ਆ, ਤੂੰ ਪੱਟਣ ਲੱਗ ਕੇ ਉਹ ਵੀ ਕੱਢ, ਵਧੀਆ ਚੀਜ਼ ਆ। ਪਰ ਇੱਕ ਇੱਕ ਜੱਫਾ ਉਹ ਤੇ ਪਾ ਕੇ ਦਿਖਾ ਭਲਵਾਨ ਨੂੰ, ਜਾਨ ਦੇ ਨਾਲ ਮੈਂ ਡੱਕਾਂ ਕਿਸੇ ਨੂੰ। ਮਾਰ, ਅਗਲੇ ਬੰਨੇ ਹੋ ਜਾ, ਖੜ ਕੇ ਖੋਲ੍ਹਿਆ ਕਰ ਬਾਡੀ, ਵਾਰਮ ਅਪ ਨਹੀਂ ਕਰਦਾ ਤੂੰ। ਯਾਰ ਮੈਂ ਤੈਨੂੰ ਕੀ ਕਹਿਣਾ, ਮੈਂ ਤਾਂ ਤੈਨੂੰ ਨੱਪਦਾ ਰਹਿਣਾ, ਲੱਗ ਜਾ, ਲੱਗ ਜਾ, ਲੱਗ ਜਾ। ਮੇਰਾ ਅੱਜ ਤੇ ਬਾਡੀ ਨਹੀਂ ਸੈੱਟ, ਮੈਂ ਲੱਗਣ ਨਹੀਂ ਡਿਆ, ਜੀ ਨਹੀਂ ਕਰਦਾ ਲੱਗਣ ਨੂੰ।
ਲੱਗੇ ਭਲਵਾਨ ਨੂੰ ਕਹਿੰਦੇ ਆ, ਮੈਂ ਭਲਵਾਨ
ਨਹੀਂ ਭਲਵਾਨ ਜੀ, ਜਿੱਦਾਂ ਮੈਂ ਮਸਲੀ ਮੁਸਲੀ ਆਉਂਦੇ ਜਿਹੜੇ ਬੰਦੇ, ਆਹੋ। ਉਹਨਾਂ ਪਤਾ ਨੀ ਫੇਰ ਫੇਰ ਪਿਆ ਕਰ ਟੁੱਟ ਟੁੱਟ ਕੇ ਅਗਾੜੀ।
ਲੱਗਿਆ ਕਰ, ਖੋਲ੍ਹਿਆ ਕਰ ਇਹਨੂੰ।
ਖੁੱਲ੍ਹਾ ਪਿਆ ਮਾਮਾ ਤੇਰੇ ਪਾਸੇ।
ਹੁਣ ਵੇਖ, ਹੁਣ ਜਦੋਂ ਅਗਾੜੀ ਖੜਦਾ ਨਾ, ਏਦਾਂ ਖੜਦਾ, ਇੱਧਰ ਲੀਕ ਆ, ਇੱਧਰਲੇ ਬੰਨੇ ਬਲੌਕ ਕਰ ਲਾ ਬੰਦਾ। ਇੱਧਰੋਂ ਇੱਧਰ ਲੀਕ ਆ, ਜੇ ਇੱਧਰੋਂ ਭੱਜੂ ਧੱਕਾ ਮਾਰੇਗਾ। ਇੱਧਰੋਂ ਬਲੌਕ ਕਰ, ਬਲੌਕ ਕਰਕੇ ਰੱਖ। ਹੁਣ ਜਦੋਂ ਬੰਦਾ ਆਉਂਦਾ ਵੇਖ, ਬੰਦਾ ਤੇ ਸਾਰਾ ਮੇਰੇ, ਹੁਣ ਜਦੋਂ ਹਾਫ ਤੋਂ ਪਹਿਲਾਂ ਲੱਕ ਫੜਨ ਲੱਗਾ, ਸਾਰਾ ਤੈਨੂੰ ਲੱਕ ਦੇ ਗਿਆ ਥੱਲੇ। ਤੂੰ ਲੱਕ ਨਹੀਂ ਇਹਦਾ ਫੜਿਆ, ਤੂੰ ਉੱਤੋਂ ਧੌਣ ਫੜ ਲਿਆ ਏ। ਲੱਕ ਕਿਉਂ ਨਹੀਂ ਫੜਿਆ ਥੱਲੇ? ਤੂੰ ਮੁੜਿਆ ਹੀ ਨਹੀਂ ਥੱਲੇ। ਉਹ ਹੁਣ ਦਿਮਾਗ, ਹੁਣ ਜਿਹੜਾ ਤੂੰ ਹਾਫ ਤੋਂ ਪਹਿਲਾਂ ਲੱਗ ਗਿਆ ਇੱਕ ਗਲਤ ਉਹਦੀਆਂ ਲੱਤਾਂ ਨੂੰ, ਉਹ ਤੇ ਬੰਦਾ ਨਹੀਂ ਉੱਥੇ ਲੱਗਣਾ, ਉਹ ਆਇਆ ਹੀ ਨਹੀਂ, ਉਹਨੂੰ ਆਉਣ ਦੇ। ਜਦੋਂ ਟਾਈਮ ਵੇਸਟ ਹੋ ਗਿਆ ਨਾ ਰੇਡਰ ਦੇ, 20 ਸਕਿੰਟ ਜਦੋਂ ਰੇਡਰ ਦੇ ਹੋ ਗਏ, ਰੇਡਰ ਨੇ ਕਮਲ ਘੁੱਟਣਾ ਹੀ ਘੁੱਟਣਾ, ਉਹਨੇ ਪਚਲ ਹੋ ਕੇ ਵਿੱਚ ਜੱਫਾ ਖਾਣਾ ਹੀ ਖਾਣਾ। ਜਦੋਂ 20 ਸਕਿੰਟ ਲੰਘ ਗਏ ਰੇਡਰ ਦੇ। ਪਹਿਲੋਂ ਰੇਡਰ ਜੱਫਾ ਨਹੀਂ ਖਾਂਦਾ ਪਹਿਲੋਂ ਛੇਤੀ, ਕਿਉਂਕਿ ਉਹਦੇ ਦਿਮਾਗ 'ਚ ਹੁੰਦਾ ਕਿ ਮੈਂ ਇਹਨਾਂ ਨੂੰ ਕੱਢਣਾ, ਤੇ ਜਦੋਂ 20 ਸਕਿੰਟ ਹੋ ਜਾਂਦੇ, ਪਚਲ ਹੋ ਜਾਂਦਾ ਰੇਡਰ, ਪਚਲ ਹੋ ਗਿਆ ਤੇ ਫਿਰ ਜੱਫਾ। ਦਿਮਾਗ ਰੱਖਿਆ ਕਰ, ਦਿਮਾਗ ਨਹੀਂ ਰੱਖਦਾ। ਇੱਕ ਦਿਮਾਗ ਹੁੰਦਾ, ਇੱਕ ਹੁੰਦਾ ਜਾਨ। ਜਾਂ ਤੇ ਕਿਹਾ ਕਰ ਮੈਂ ਜਾਨ ਨਾਲ ਫੜ ਲੈਣਾ ਜਾਂ ਦਿਮਾਗ ਨਾਲ। ਜਾਨ ਮਾਰ। ਹੁਣ ਅੱਗੇ ਤੇ ਪਹਿਲਾਂ ਧੌਣ ਤੇ ਹੱਥ ਰੱਖ ਕੇ ਤੇ ਆਹ ਲੱਤ ਜਿਹੀ ਲਾਉਣਾ ਨਾ, ਉਹ ਵੀ ਨਹੀਂ ਲਾਉਂਦਾ ਹੁਣ ਪਿੱਛੇ।
ਟੰਗੀ ਜਿਹੜੀ ਭਲਵਾਨ ਜੀ ਉਡਾਉਂਦਾ ਹੁੰਦਾ ਸੀ, ਬੜੀ ਵਧੀਆ ਸੁੱਟਦਾ ਸੀ।
ਉਹ ਵੀ ਨਹੀਂ ਲਾਉਂਦਾ, ਉਹ ਵੀ ਨਹੀਂ ਲਾਉਂਦਾ। ਕਾਇਮ ਹੋਣਾ ਮਾੜਾ ਜਿਹਾ, ਏਦਾਂ ਨਹੀਂ। ਆਹੋ, ਕਾਇਮ ਹੋ। ਉਹ ਬਾਡੀ ਨਹੀਂ ਵਾਰਮ ਅਪ ਕਰਦਾ। ਤੁਸੀਂ ਕੋਈ ਵੀ ਜਾਂਦੇ ਜੇ ਨਾ, ਤੁਹਾਨੂੰ ਤੇ ਤਰੇਲੀ ਨਹੀਂ ਆਉਂਦੀ। ਜੇ ਐ ਉਮਰ 'ਚ ਤੁਹਾਨੂੰ ਤਰੇਲੀ ਨਹੀਂ ਆਉਂਦੀ, ਤੁਸੀਂ ਤੇ ਗੜੁੱਚੂ ਹੋਣੇ ਚਾਹੀਦੇ ਮੁੜਕੇ ਦੇ ਨਾਲ।
ਪਹਿਲੇ ਤਿੰਨ ਚਾਰ ਲਗਾਈਆਂ ਢੀਲੀਆਂ।
ਆਹੋ, ਤੇ ਕਾਇਮ ਤੇ ਹੋਇਆ ਕਰੋ ਮਾੜਾ ਜਿਹਾ, ਮੈਂ ਸਰੀਰ ਨੂੰ ਖੋਲ੍ਹਿਆ ਕਰੋ। ਉੱਤੇ ਪਤਾ ਨਹੀਂ ਇੱਕ ਤੈਨੂੰ ਕਿਹੜੀ ਵਾਦੀ ਪਈ ਐ, ਐਂ ਜੇ ਕਰੀ ਜਾਂਦਾ। ਉੱਤੇ ਪਤਾ ਨਹੀਂ ਕੀ ਕਰੀ ਜਾਂਦਾ ਈ।
ਇਹਨੇ
ਬਗਲਾਂ ਭਰੀਆਂ, ਲੱਕ ਲੱਕ ਆਂਹਦਾ ਮੈਂ ਮਾਸਾ ਹੋਰ ਪਤਾ ਚੱਲਦਾ, ਮੈਂ
ਉਹ ਨਹੀਂ ਭਲਵਾਨ ਜੀ,
ਗੱਲ ਪਤਾ ਕੀ ਆ, ਜਿੱਧਰਲੇ ਬੰਦੇ ਬੰਦਾ ਫੜਨਾ ਵਾ, ਉਹ ਬੰਦਾ ਡਿੱਗਣ ਡਿਆ ਵਾ, ਉਹਦੇ ਐ ਉੱਤੇ ਮਾਰ ਕੇ ਉਹਨੂੰ ਇੱਧਰ, ਉਹ ਮਾਮਾ ਜਦੋਂ ਲੀਕ ਇੱਧਰ ਲੀਕ ਐ, ਉਹਨੂੰ ਅਗਲੇ ਬੰਨਿਓਂ ਬਲੌਕ ਕਰ, ਆ ਥੱਲੇ ਪਾ ਉਹਦੇ ਬਾਂਹ ਤੇ ਤੂੰ ਤੇ ਉੱਤੇ ਪਾਉਣ ਡਿਆ ਧੌਣ ਤੇ।
ਮੋਢੇ ਕਰਕੇ
ਤੇ ਧੌਣ ਤੇਰੀ ਬੜੀ ਭਾਰੀ ਆ ਵੀ ਧੌਣ ਜਦੋਂ ਧੌਣ ਤੇ ਮਾਰੇਂਗਾ ਤੂੰ ਥੱਲੇ ਸੁੱਟ ਲੈਣਾ। ਉਹ ਤੋਂ ਐ ਲੌਂਦਰਾਂ ਹੀ ਮਾਰੀ ਜਾਣਾ ਤੇ ਇਧਰੋਂ ਸਾਈਡ ਤੇ।
ਦੂਜਾ ਜੱਫਾ ਅਗਲਾ ਹਫ਼ਤੇ ਬਾਅਦ ਵੇਖਿਆ ਜੇ? ਆਹ ਫੜਾ ਵੇਖਿਆ ਜੇ ਹਫ਼ਤੇ ਬਾਅਦ ਉਹ ਭਵਾਣਾ ਦਾ ਮਗਰ ਨਹੀਂ ਆਇਆ ਜੇ। ਮੈਂ ਮਗਰ ਚੱਲ ਜਾ, ਮਗਰ ਚੱਲ ਜਾ।
ਮਗਰ ਥੋੜਾ ਖੰਨਾ
ਉੱਤੋਂ ਸਾਰਾ ਕਵਰ ਕਰ ਲਿਆ, ਢਿੱਡ ਤੱਕ ਚੱਲ ਗਿਆ। ਮੈਂ ਬਹਿ ਜਾ,
ਨਹੀਂ ਚਾਚਾ, ਮੈਂ ਕੈਂਚੀ ਇਹ ਮੈਂ ਮੋਢਾ
ਉਹਨੂੰ ਫੜਿਆ ਸੀ ਨਾ, ਇਦਾਂ ਫੜਿਆ ਸੀ ਉਹਨੂੰ, ਥਾਂ ਸਿੱਧਿਆਂ ਆਪਦੀਆਂ ਸਿੱਧੀਆਂ ਠਾਂ ਨੂੰ ਲੱਤਾਂ ਕੱਢ ਦੇ, ਉਹਨੇ ਸਿੱਧਾ ਥੱਲੇ ਆ ਜਾਣਾ।
ਉਹ ਰੇਡਰ ਮਾੜਾ ਹੀ ਨੇ, ਉੱਤੋਂ ਘੱਲਣਾ ਸੀ ਇਹਨੂੰ। ਉਹ ਰੇਡਰ
ਸਿੱਧਾ ਥੱਲੇ ਏਦਾਂ ਫੜਿਆ ਨਾ, ਆਪਦਾ ਸਿੱਧਾ ਲੈ ਕੇ ਐ ਭਾਰ ਸਿੱਧਾ ਠਾਂ ਨੂੰ ਪ੍ਰੈਸ ਮਾਰ ਦੇ, ਉਹਨੇ ਥੱਲੇ ਡਿੱਗ ਪੈਣਾ।
ਲੱਤਾਂ ਕੱਢਦਾ ਪਿਛਾਂਹ ਨੂੰ, ਗੋਡਿਆਂ।